ਕਾਰੀ ਕਾਲਜ ਗੁਰਦਾਸਪੁਰ ਵਿਖੇ ਪ੍ਰਿੰਸੀਪਲ ਡਾਕਟਰ ਅਸ਼ਵੰਨੀ ਕੁਮਾਰ ਪੱਲਾ ਜੀ ਦੀ ਅਗਵਾਈ ਹੇਠਾਂ ਦਾ ਤਿਹਾਰ ਮਨਾਇਆ ਗਿਆ ਇਸ ਵਿੱਚ ਟੀਵੀ ਥੀਏਟਰ ਦੇ ਮਸ਼ਹੂਰ ਅਦਾਕਾਰ ਸ਼੍ਰੀਮਤੀ ਜਤਿੰਦਰ ਕੌਰ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ ਇਸ ਤੋਂ ਇਲਾਵਾ ਸ਼੍ਰੀਮਤੀ ਜੋਤਸਨਾ ਐਸ ਡੀ ਐਮ ਕਲਾਨੌਰ ਉੱਚੇਚੇ ਤੌਰ ਤੇ ਸ਼ਾਮਿਲ ਹੋਏ ਪ੍ਰਿੰਸੀਪਲ ਨੇ ਤੀਆਂ ਦਾ ਤਿਹਾਰ ਬਾਰੇ ਵਿਦਿਆਰਥੀਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਸ਼੍ਰੀਮਤੀ ਜਤਿੰਦਰ ਕੌਰ ਨੇ ਵਿਦਿਆਰਥੀਆਂ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਕੀ ਦੱਸਿਆ ਤੁਸੀਂ ਵੀ ਸੁਣੋ ਮੇਰਾ ਨਾਮ ਜਤਿੰਦਰ ਕੌਰ ਹੈ ਜੀ ਮੈਂ ਅੱਜ ਗੁਰਦਾਸਪੁਰ ਕਾਲਜ ਦੇ ਵਿੱਚ ਆਈ ਹਾਂ ਅ ਜਿਹੜਾ ਸਵਾਗਤ ਹੋਇਆ ਹੈ ਉਹ ਤੇ ਬਹੁਤ ਪਰਮਾ ਸਵਾਗਤ ਹੋਇਆ ਹੈ ਤੇ ਮੇਰਾ ਖਿਆਲ ਹੈ ਕਿ ਅੱਜ ਅੰਦਰ ਵੀ ਕੰਮ ਪਰਮਾ ਹੀ ਹੋਏਗਾ ਅਜੇ ਅੰਦਰ ਵੇਖਿਆ ਨਹੀਂ ਬਾਹਰ ਦਾ ਉਹ ਕਹਿੰਦੇ ਨੇ ਘਰ ਦੇ ਭਾਗ ਡਿਓੜੀਆਂ ਦਿਸ ਪੈਂਦੇ ਨੇ ਡਿਓੜੀ ਤਾਂ ਬਹੁਤ ਹੀ ਵਧੀਆ ਹੈ ਇਹਨਾਂ ਦੀ ਤੇ ਅੰਦਰ ਦਾ ਵੀ ਜਾ ਕੇ ਲੱਗਦਾ ਹੈ ਕਿ ਬਹੁਤ ਅੱਛਾ ਹੋਏਗਾ ਤੇ ਇਹ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੈਂ ਚਾਹੁੰਦੀ ਆ ਕਿ ਹੋਣੀਆਂ ਚਾਹੀਦੀਆਂ ਇਹਤੀ ਸਾਲ ਬਹੁਤ ਧਾਵਾਂ ਤੇ ਇਹੋ ਜਿਹੇ ਪ੍ਰੋਗਰਾਮ ਨਹੀਂ ਕੀਤਾ ਜਾ ਰਿਹਾ ਤੇ ਇਹ ਚੰਗੀ ਗੱਲ ਹੈ ਕਿ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਆਪਣੇ ਬੱਚਿਆਂ ਨੂੰ ਜੋੜਦੇ ਆਂ ਇਹ ਸਾਡੀ ਆਪਸੀ ਸੰਵਾਦ ਜਿਹੜਾ ਹੁੰਦਾ ਵਾ ਗੱਲਬਾਤ ਹੁੰਦੀ ਹੈ ਜਾਂ ਪਿਛਲੀਆਂ ਚੀਜ਼ਾਂ ਹੁੰਦੀਆਂ ਨੇ ਉਹ ਅੱਜ ਸਾਰੀਆਂ ਬਾਹਰ ਨਿਕਲ ਕੇ ਆਉਂਦੀਆਂ ਨੇ ਤੇ ਬੱਚਿਆਂ ਨੂੰ ਪੂਰੀ ਤਰ੍ਹਾਂ ਪਤਾ ਲੱਗਦਾ ਹੈ ਕਿ ਅਸੀਂ ਕੀ ਸਾਂ ਕੀ ਕਰ ਰਹੇ ਆਂ ਕੀ ਕਰਨਾ ਚਾਹੀਦਾ ਸਾਨੂੰ

ਇਹ ਸਾਡਾ ਫਰਜ਼ ਬਣਦਾ ਹੈ ਸਾਡ ਜਿਹੜੇ ਅਸੀਂ ਵੱਡੇ ਆ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਕਿਸੇ ਹੋਰ ਪਾਸੇ ਨਾ ਮੁੜ ਜਾਵੇ ਉਹਨਾਂ ਨੂੰ ਦੱਸੀਏ ਕਿ ਅਸੀਂ ਕੀ ਹਗੇ ਆ ਸਾਡੀ ਸੱਭੇ ਤਾਂ ਕੀ ਹਗੇ ਆ ਸਾਨੂੰ ਕੀ ਕਰਨਾ ਚਾਹੀਦਾ ਕਿਉਂਕਿ ਸਾਡਾ ਬਹੁਤ ਸਾਰੇ ਬੱਚੇ ਜਦੇ ਬਾਹਰ ਚਲੇ ਗਏ ਤੇ ਉਹ ਉਹਦੇ ਵਿੱਚ ਹੀ ਗਲਤਾਨ ਹੋ ਗਏ ਨੇ ਪਰ ਜਦੋਂ ਉਹ ਕਦੀ ਇੱਥੇ ਆਉਣ ਤੇ ਉਹਨਾਂ ਨੂੰ ਵੀ ਅਸੀਂ ਇਹ ਚੀਜ਼ਾਂ ਦਿਖਾਈਏ ਤਾਂ ਕਿ ਉਹਨਾਂ ਨੂੰ ਆਪਣੀ ਸੱਭਿਤਾ ਦਾ ਪੂਰਾ ਗਿਆਨ ਹੋਣਾ ਚਾਹੀਦਾ ਹੈ। ਥੈਂਕ ਯੂ ਜੀ ਮੈਂ ਐਲ ਜੀ ਐਮ ਕਲਨੌਰ ਕਟੇਗੜ ਚੋੜੀ ਮੇਰਾ ਨਾਮ ਜੋਤਨਾ ਸਿੰਘ ਹੈ। ਔਰ ਮੈਂ ਇਹ ਹੀ ਕਹਿਣਾ ਚਾਹਾਂਗੀ ਕਿ ਅੱਜ ਅਸੀਂ ਸਾਰੇ ਇਸ ਫੈਸਟੀਵਲ ਮਨਾਣ ਲਈ ਇਕੱਠੇ ਹੋਏ ਹਾਂ। ਤੇ ਮੈਂ ਆਪਣੇ ਆਪ ਨੂੰ ਬਹੁਤ ਹੀ ਲੱਕੀ ਮਹਿਸੂਸ ਕਰ ਰਹੀ ਹਾਂ ਕਿਉਂਕਿ ਅੱਜ ਸਾਡੇ ਵਿੱਚ ਸ਼੍ਰੀਮਤੀ ਜਤਿੰਦਰ कौर ਵੀ ਹੈਗੇ ਨੇ। ਬਹੁਤ ਹੀ ਉਮਦਾ ਕਲਾਕਾਰ ਤੇ ਅੱਜ ਇਹਨਾਂ ਦੇ ਨਾਲ ਸਾਰੇ ਬੱਚਿਆਂ ਦੇ ਨਾਲ ਇਹ ਫੈਸਟੀਵਲ ਮਨਾਉਣ ਦਾ ਮੌਕਾ ਮਿਲ ਰਿਹਾ ਹੈ ਕਿ ਇਹ ਡੈਫੀਨਿਟਲੀ ਇੱਕ ਬਹੁਤ ਹੀ ਖਾਸ ਓਕੇਸ਼ਨ ਹੈ ਤੇ ਇਸ ਤਰ੍ਹਾਂ ਦੇ ਫੈਸਟੀਵਲ baar baar ਮਨਾਉਣੇ ਚਾਹੀਦੇ ਸਾਨੂੰ ਕਿਉਂਕਿ ਇਹ ਇੱਕ ਮੈਂ ਕਹਾਂਗੀ ਕਿ ਸਾਡੀ ਸੋਸਾਇਟੀ ਨੂੰ ਸਾਡੇ ਬੱਚਿਆਂ ਨੂੰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਸਾਡੀ ਜੜ੍ਹਾਂ ਉਹਦੇ ਨਾਲ ਜੋੜ ਦੇ ਤੇ ਅੱਜ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਸਾਰੇ ਆਪਣੀ ਜੜ੍ਹਾਂ ਨਾਲ ਜੁੜੇ ਰਹੀਏ ਇਟਸ ਵੈਰੀ ਇੰਪੋਰਟੈਂਟ ਟੂ ਬੀ ਗਰਾਊਂਡਡ तो अपने कल्चर नाल एक कनेक्शन मेंटेन करके रखना बहुत जरूरी है इस करके मैं सार्या अज के फेस्टिवल से बधाई भी देना चाहवा जी मैं तो यही कहना चाहूँगी कि अगर आपने पोटेंशियल है तो आप अपनी जगह पर रहते हुए अपने देश में रहते हुए सब कुछ कर सकते हैं बस पोटेंशियल होना चाहिए आपकी इंटेंशन होनी चाहिए और आप सब कुछ कर सकते हैं बाहर जाने की कोई जरूरत नहीं है इंडिया इतना रिच कंट्री है इतना वाइब्रेंट कंट्री है कि हर बच्चा अगर ये सोच ले कि मैंने यहीं रहना है और यहीं पे रह के मेहनत करनी है तो बच्चे तो आगे प्रोग्रेस करेंगे हमारा इंडिया भी बहुत ज्यादा तरक्की करेगा थैंक यू थैंक यू आज सरकारी काले गुरदासपुर विखे तियां गुरदासपुर दीयां तीज ਦਾ ਤਿਹਾੜੀ ਅਸੀਂ ਮਨਾ ਰਹੇ ਆਂ ਔਰ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਸਾਰੇ ਵਿਦਿਆਰਥੀਆਂ ਦੇ ਨਾਲ ਔਰ ਖਾਸ ਕਰਕੇ ਭੈਣ ਜੀ ਜਤਿੰਦਰ ਕੌਰ ਜੀ ਜਿਹੜੇ ਕਿ ਫਿਲਮ ਆਰਟਿਸਟ ਨੇ ਦੂਰਦਰਸ਼ਨ ਦੇ ਕਲਾਕਾਰ ਵੀ ਨੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅਸੀਂ ਸੱਦਿਆ ਤਾਕੀ ਆਪਣੇ ਵਿਦਿਆਰਥੀਆਂ ਤੱਕ ਜਿਹੜੀ ਸੰਸਕ੍ਰਿਤੀ ਹੈ ਜਿਹੜਾ ਸਾਡਾ ਸੱਭਿਆਚਾਰ ਹੈ ਉਹ ਅੱਗੇ ਤੋਰ ਸਕੀਏ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ ਹਨ ਉਹਨਾਂ ਅਲੋਪ ਹੁੰਦੀਆਂ ਚੀਜ਼ਾਂ ਨੂੰ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣਾ ਸਾਡਾ ਫਰਜ਼ ਬਣਦਾ ਹੈ ਅੱਜ ਅਸੀਂ ਇੱਕ ਐਗਜ਼ੀਬਿਸ਼ਨ ਵੀ ਲਗਾਈ ਹੈ ਜਿੱਥੇ ਪੰਜਾਬ ਦੇ ਵਿਰਾਸਤੀਆਂ ਬਹੁਤ ਸਾਰੀਆਂ ਚੀਜ਼ਾਂ ਅੱਜ ਅਸੀਂ ਪ੍ਰਦਰਸ਼ਿਤ ਵੀ ਕਰ ਰਹੇ ਹਾਂ ਪੰਜਾਬ ਦਾ ਲੋਕ ਨਾਚ ਗਿੱਧਾ ਇਸ ਤੋਂ ਇਲਾਵਾ ਗਿੱਧੇ ਦੀਆਂ ਵੱਖ-ਵੱਖ ਬਣਗੀਆਂ ਜੋ ਅਲੋਪ ਹੁੰਦੀਆਂ ਜਾ ਰਹੀਆਂ ਉਹ ਵੀ ਵਿਦਿਆਰਥੀਆਂ ਵੱਲੋਂ ਅੱਜ ਪੇਸ਼ ਕੀਤੀਆਂ ਜਾਣੀਆਂ ਹੈ ਇਸ ਤੋਂ ਇਲਾਵਾ ਵਿਰਾਸਤੀ ਖਾਣਿਆਂ ਦੇ ਅਸੀਂ ਸਟਾਲ ਵੀ ਲਗਾਏ ਨੇ ਲੋਕ ਗੀਤਾਂ ਦੇ ਪ੍ਰੋਗਰਾਮ ਵੀ ਹੋਣਗੇ ਸੋ ਅੱਜ 11 ਵਜੇ ਤੋਂ 3 ਵਜੇ ਤੱਕ 4 ਘੰਟੇ ਲਗਾਤਾਰ ਅੱਜ ਧੀਆਂ ਨੂੰ ਸਮਰਪਿਤ ਹੈ ਤੋਂ ਅੱਜ ਸਰਕਾਰੀ ਕਾਲਜ ਗੁਰਦਾਸਪੁਰ ਆਪਣੇ ਆਪ ਨੂੰ ਸੁਭਾਗਾ ਮਹਿਸੂਸ ਕਰਦਾ ਹੈ ਕਿ ਅੱਜ ਅਸੀਂ ਇਸ ਖੇਤਰ ਦੇ ਵਿੱਚ ਉੱਗੇ ਕਲਾਕਾਰਾਂ ਨੂੰ ਬੁਲਾ ਕੇ ਆਪਣੇ ਵਿਦਿਆਰਥੀਆਂ ਨਾਲ ਰੂਪਗੂੜਾ ਰਾ ਰਹੇ ਹਾਂ ਔਰ ਅੱਜ ਅਸੀਂ ਖਾਸ ਕਰਕੇ ਮੈਡਮ ਜਤਿੰਦਰ ਕੌਰ ਜੀ ਨੂੰ ਜੋ ਕਿ ਪੰਜਾਬ ਦੀ ਇੱਕ ਨਾਮਵਰਤੀ ਹੈ ਜਿਨੇ ਸਭਿਆਚਾਰ ਦੇ ਖੇਤਰ ਦੇ ਵਿੱਚ ਨਾਟਕ ਦੇ ਖੇਤਰ ਦੇ ਵਿੱਚ ਕਲਾ ਦੇ ਖੇਤਰ ਵਿੱਚ ਬਹੁਤ ਸਾਰਾ ਨਾਮਣਾ ਖਟਿਆ ਉਹਨਾਂ ਨੂੰ ਅਸੀਂ ਰੋਲ ਆਫ ਆਨਰ ਦੇ ਨਾਲ ਸਨਮਾਨਿਤ ਵੀ ਕਰ ਰਹੇ ਹਾਂ ਔਰ ਉਹਨਾਂ ਦੀ ਸਾਈਟੇਸ਼ਨ ਵੀ ਅੱਜ ਇੱਥੇ ਪੜ੍ਹੀ ਜਾਏਗੀ ਔਰ ਬੜੇ ਖੂਬਸੂਰਤ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ ਜਿਵੇਂ ਮੈਡਮ ਜਤਿੰਦਰ ਕੌਰ ਜੀ ਨੇ ਵੀ ਕਿਹਾ ਹੈ ਕਿ ਦੇਰ ਆਏ ਬਰਸਤ ਆਏ ਕਿਉਂਕਿ ਇਹ ਸਾਡੇ ਲੋਡ ਹੈ ਸਾਡੀ ਸੰਸਕ੍ਰਿਤੀ ਨੂੰ ਸੰਭਾਲਣ ਦੀ ਲੋੜ ਹੈ ਸਾਡੇ ਨੌਜਵਾਨਾਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਦੀ ਲੋੜ ਹੈ ਕਿਉਂਕਿ ਜੜ ਤੋਂ ਟੁੱਟਿਆ ਹੋਇਆ ਦਰਖਤ ਜਿਹੜਾ ਸੁੱਕ ਜਾਂਦਾ ਹੈ ਇਸੇ ਤਰ੍ਹਾਂ ਜੜ ਤੋਂ ਟੁੱਟਿਆ ਹੋਇਆ ਮਨੁੱਖ ਵੀ ਜਿਹੜਾ ਹੈ ਉਹ ਸਮਾਪਤ ਹੋ ਜਾਂਦਾ ਹੈ ਹੌਲੀ-ਹੌਲੀ ਸੋ ਅਸੀਂ ਆਪਣੇ ਨੌਜਵਾਨਾਂ ਨੂੰ ਆਪਣੀ ਸੰਸਕ੍ਰਿਤੀ ਤੋਂ ਆਪਣੀ ਵਿਰਾਸਤ ਤੋਂ ਟੁੱਟਣ ਨਹੀਂ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਰਹਿਣਗੇ ਅਸੀਂ ਗੁਰਨਾਨਕ ਦੇਵ ਯੂਨੀਵਰਸਿਟੀ ਦਾ ਯੁਵਕ ਮੇਲਾ ਵੀ ਇੱਥੇ ਕਰਵਾ ਰਹੇ ਹਾਂ ਤਾਂਕਿ ਇਸ ਖੇਤਰ ਦੇ ਲੋਕਾਂ ਨੂੰ ਆਪਣੀ ਸੰਸਕ੍ਰਿਤੀ ਦੇ ਨਾਲ ਸੱਭਿਆਚਾਰ